ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਭੁੱਜੇ ਛੋਲਿਆਂ ਦੀ ਪੰਜੀਰੀ। ਤੁਹਾਨੂੰ ਦਿਖਾਉਂਦੇ ਹਾਂ ਜੀ, ਛੋਲੇ ਆਪਾਂ ਨੇ ਪੀਸ ਕੇ ਜੀ ਛਾਣ ਕੇ ਪਾ ਲਏ ਡੱਬੇ ਦੇ ਵਿੱਚ। ਇੱਧਰ ਆਪਾਂ ਸੌਂਫ ਲਈ ਆ, ਆਪਾਂ ਮਿਸ਼ਰੀ ਪਾਵਾਂਗੇ। ਇੱਧਰ ਆਪਾਂ ਨੇ ਲਿਆ ਦੇਸੀ ਘਿਓ ਤੇ ਆਪਾਂ ਡਰਾਈ ਫਰੂਟਸ ਨਹੀਂ ਪਾਉਣੇ ਹੈਗੇ ਕਿਉਂਕਿ ਗਰਮੀ ਕਰਕੇ ਉਹ ਆਪਾਂ ਭਿਉਂ ਕੇ ਖਾਂਦੇ ਆ ਜੀ। ਕੜਾਹੀ ਜੀ ਇੱਧਰ ਆਪਣੀ ਰੱਖੀ ਹੋਈ ਆ ਗਰਮ। ਆਪਾਂ ਜ਼ਿਆਦਾ ਘਿਓ ਨਹੀਂ ਪਾਵਾਂਗੇ ਜੀ, ਬਸ ਆਪਾਂ 1.5 ਕੁ ਕੜਛੀ ਘਿਓ ਲਿਆ। ਘਿਓ ਆਪਣਾ ਹੋ ਗਿਆ ਮੈਲਟ। ਹੁਣ ਆਪਾਂ ਇਹਦੇ ਵਿੱਚ ਜਿਹੜੇ ਭੁੱਜੇ ਛੋਲੇ ਆਪਾਂ ਨੇ ਪੀਸ ਕੇ ਰੱਖੇ ਨੇ ਜੀ, ਉਹ ਪਾ ਦਾਂਗੇ। ਆਪਾਂ ਸਾਰੇ ਜੀ ਭੁੱਜੇ ਛੋਲੇ ਆਪਾਂ ਨੇ ਨਾ ਪੀਸ ਕੇ ਜੀ ਛਾਣਨੀ ਦੇ ਨਾਲ ਛਾਣ ਕੇ ਰੱਖ ਲਏ ਸੀਗੇ, ਵੀ ਕਈ ਵਾਰੀ ਵਿੱਚ ਕੋਈ ਵੀ ਇਹਨਾਂ ਦਾ ਮੋਟਾ ਜਿਹੜਾ ਪੀਸ ਆ ਨਾ, ਉਹ ਰਹਿ ਜਾਂਦਾ। ਵੈਸੇ ਛੋਲੇ ਆਪਣੇ ਭੁੱਜੇ ਹੀ ਹੋਏ ਨੇ। ਆਪਾਂ 2 ਕੁ ਮਿੰਟ ਲਈ ਹੋਈ ਇਹਨੂੰ ਸੇਕ ਲਵਾਵਾਂਗੇ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨੇ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ ਆਪਣੀ ਵੀਡੀਓ ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਜਿਹੜੇ ਪਹਿਲੀ ਵਾਰੀ ਜੀ ਆਪਣੇ ਚੈਨਲ ਤੇ ਆਏ ਨੇ, ਉਹ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਜੀ ਲਗਾਤਾਰ ਇਸ ਤਰ੍ਹਾਂ ਜਿਹੜੀਆਂ ਘਿਓ ਦੀਆਂ ਡਲੀਆਂ ਜਿਹੀਆਂ ਬਣ ਗਈਆਂ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਮੈਸ਼ ਕਰ ਦਾਂਗੇ ਜੀ। 2-3 ਕੁ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ। ਗੈਸ ਜੀ ਆਪਣਾ ਥੋੜ੍ਹਾ ਜਿਹਾ ਮੀਡੀਅਮ ਜਿਹਾ ਰੱਖਿਆ ਹੋਇਆ, ਆਪਾਂ ਬੜਾ ਤੇਜ਼ ਨਹੀਂ ਗੈਸ ਕਰਿਆ, ਫਿਰ ਆਪਣੇ ਜਿਹੜੇ ਭੁੱਜੇ ਛੋਲੇ ਆਪਾਂ ਨੇ ਪੀਸ ਕੇ ਪਾਏ ਨੇ ਜੀ, ਉਹ ਜਲ ਜਾਣਗੇ। ਬਸ ਆਪਾਂ 2 ਕੁ ਮਿੰਟ ਲਗਾਤਾਰ ਹਿਲਾਉਂਦੇ ਹੋਏ ਜੀ ਇਹਨਾਂ ਨੂੰ ਪਕਾਵਾਂਗੇ। ਡਰਾਈ ਫਰੂਟਸ ਗਰਮੀ ਕਰਕੇ ਨਹੀਂ ਪਾਏ ਆਪਾਂ ਜੀ, ਉਹਨਾਂ ਨੂੰ ਭਿਉਂ ਕੇ ਖਾਂਦੇ ਹਾਂ। ਲਗਾਤਾਰ ਜੀ ਆਪਾਂ ਚਲਾਉਂਦੇ ਰਹਾਂਗੇ। ਗਰਮੀ ਦੇ ਵਿੱਚ ਜੀ ਚਾਹੇ ਬੇਸਣ ਦੀ ਪੰਜੀਰੀ ਬਣਾ ਲਓ, ਚਾਹੇ ਭੁੱਜੇ ਛੋਲਿਆਂ ਦੀ ਵੀ ਬਹੁਤ ਵਧੀਆ ਬਣਦੀ ਹੈ ਜੀ ਅਤੇ ਖਾਣ ਨੂੰ ਵੀ ਗਰਮੀ 'ਚ ਵਧੀਆ ਰਹਿੰਦੀ ਹੈ ਜੀ, ਗਰਮੀ ਨਹੀਂ ਲੱਗਦੀ। ਇਹਨਾਂ ਦੇ ਆਪਾਂ ਨੇ ਉੱਪਰੋਂ ਛਿਲਕਾ ਉਤਾਰਤਾ ਸੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜੀ ਮੈਸ਼ ਕਰ ਦਾਂਗੇ ਜੀ। ਜੇ ਵਿੱਚ ਰਹਿ ਵੀ ਜਾਣਗੀਆਂ ਜੀ, ਜੇ ਜਦੋਂ ਆਪਾਂ ਠੰਡੀ ਕਰਕੇ ਡੱਬੇ 'ਚ ਪਾਵਾਂਗੇ, ਆਪਾਂ ਉਦੋਂ ਇਹਨਾਂ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ ਪਾਵਾਂਗੇ ਜੀ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸੌਂਫ। ਸੌਂਫ ਆਪਾਂ ਨੇ ਪੀਸ ਕੇ ਜੀ ਚੰਗੀ ਤਰ੍ਹਾਂ ਛਾਣ ਲਈ ਸੀਗੀ ਛਾਣਨੀ ਦੇ ਨਾਲ। ਚੰਗੀ ਤਰ੍ਹਾਂ ਆਪਾਂ ਵਿੱਚ ਇਹਨੂੰ ਵੀ ਜੀ ਮੈਸ਼ ਕਰ ਦਾਂਗੇ। ਹਾਂਜੀ, ਗੈਸ ਜੀ ਆਪਾਂ ਨੇ ਬੰਦ ਕਰਤਾ। ਆਪਾਂ ਇਹਨੂੰ 5-7 ਮਿੰਟ ਜੀ ਇਸੇ ਤਰ੍ਹਾਂ ਚਲਾਈ ਜਾਵਾਂਗੇ। ਥੋੜ੍ਹਾ ਜਿਹਾ ਹਲਕਾ ਜਿਹਾ ਜੀ ਠੰਡਾ ਕਰਕੇ ਫਿਰ ਆਪਾਂ ਇਹਦੇ ਵਿੱਚ ਮਿਸ਼ਰੀ ਪਾਵਾਂਗੇ। ਤਾਂ ਆਪਾਂ ਤੁਹਾਨੂੰ ਜੀ ਥੋੜ੍ਹਾ ਜਿਹਾ ਠੰਡਾ ਕਰਕੇ ਦਿਖਾਉਂਦੇ ਹਾਂ। ਹਾਂਜੀ, ਆਪਾਂ ਥੋੜ੍ਹਾ ਜਿਹਾ ਜੀ ਠੰਡਾ ਕਰ ਲਿਆ, ਬਾਹਲਾ ਵੀ ਨਹੀਂ ਠੰਡਾ ਕਰਿਆ, ਥੋੜ੍ਹੀ ਜਿਹੀ ਕੋਸੀ ਕੋਸੀ ਜਿਹੀ ਹੈ ਜੀ। ਹੁਣ ਆਪਾਂ ਇਹਦੇ ਵਿੱਚ ਮਿਸ਼ਰੀ ਪਾ ਦਾਂਗੇ ਜੀ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਜਿੰਨਾ ਕੁ ਤੁਸੀਂ ਵੱਧ ਘੱਟ ਖਾਂਦੇ ਹੋ। ਆਪਾਂ ਵੈਸੇ ਥੋੜ੍ਹਾ ਹੀ ਪਾਇਆ ਜੀ। ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਮਿੱਠੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਲਓ ਜੀ, ਆਪਣੀ ਮਿਸ਼ਰੀ ਬਣ ਕੇ, ਪੰਜੀਰੀ ਬਣ ਕੇ ਤਿਆਰ ਹੈ ਜੀ। ਤੇ ਥੋੜ੍ਹੀ ਜਿਹੀ ਜੀ ਹਲੇ ਗਰਮ ਆ, ਕਿਉਂਕਿ ਕੜਾਹੀ ਆਪਣੀ ਭਾਰੀ ਆ, ਤਾਂ ਆਪਾਂ ਇਹਨੂੰ ਜੀ ਠੰਡੀ ਕਰਕੇ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲਾਂਗੇ। ਆਪਾਂ ਇਹਨੂੰ ਚਾਹ ਨਾਲ, ਦੁੱਧ ਨਾਲ ਜੀ ਦਿਨ 'ਚ ਇੱਕ ਦੋ ਟਾਈਮ ਲੈ ਸਕਦੇ ਹਾਂ। ਗਰਮੀਆਂ ਦੇ ਵਿੱਚ ਜੀ ਆਪਾਂ ਨੂੰ ਜ਼ਰੂਰ ਬੇਸਣ ਦੀ ਪੰਜੀਰੀ ਬਣਾਓ, ਚਾਹੇ ਭੁੱਜੇ ਛੋਲਿਆਂ ਦੀ ਪੰਜੀਰੀ ਬਣਾਓ ਜੀ, ਜ਼ਰੂਰ ਖਾਣੀ ਚਾਹੀਦੀ ਆਪਾਂ ਨੂੰ। ਇਹ ਗਰਮੀ ਤੋਂ ਵੀ ਰਾਹਤ ਦਿਵਾਉਂਦੀ ਹੈ ਜੀ, ਆਪਾਂ ਨੂੰ ਠੰਡਕ ਪਹੁੰਚਾਉਂਦੀ ਹੈ ਅਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਆਪਾਂ ਕੋਈ ਬਾਹਲਾ ਸਮਾਨ ਨਹੀਂ ਪਾਇਆ ਜੀ, ਬਸ 1.5 ਕੁ ਕੜਛੀ ਪਾਇਆ ਦੇਸੀ ਘਿਓ, ਮਿੱਠਾ ਪਾ ਲਿਆ ਆਪਾਂ, ਮਿਸ਼ਰੀ ਪਾਈ ਆ ਪੀਸ ਕੇ, ਜਿੰਨਾ ਕੁ ਵੱਧ ਘੱਟ ਤੁਸੀਂ ਖਾਂਦੇ ਹੋ। ਨਹੀਂ ਮਿਸ਼ਰੀ ਪਾਉਣੀ ਤਾਂ ਜੀ ਸ਼ੱਕਰ ਪਾ ਲਓ, ਚੀਨੀ ਵੀ ਪੀਸ ਕੇ ਪਾ ਸਕਦੇ ਹਾਂ। ਅਤੇ ਸੌਂਫ ਪਾਈ ਆ ਆਪਾਂ ਨੇ, ਬਸ ਮਿਸ਼ਰੀ ਆ ਜੀ, ਭੁੱਜੇ ਛੋਲੇ ਨੂੰ, ਹੋਰ ਆਪਾਂ ਜ਼ਿਆਦਾ ਸਮਾਨ ਨਹੀਂ ਪਾਇਆ। ਡਰਾਈ ਫਰੂਟਸ ਨੇ ਜਿਹੜੇ ਆਪਾਂ ਜੀ, ਬਦਾਮ ਵਗੈਰਾ, ਉਹ ਆਪਾਂ ਭਿਉਂ ਕੇ ਖਾਂਦੇ ਹਾਂ ਜੀ। ਜੇ ਆਪਾਂ ਅਖਰੋਟ ਵੀ ਖਾਂਦੇ ਹਾਂ ਗਰਮੀ ਦੇ ਵਿੱਚ ਤੇ ਉਹ ਵੀ ਆਪਾਂ ਭਿਉਂ ਕੇ ਖਾਂਦੇ ਹਾਂ ਜੀ। ਰਾਤ ਨੂੰ ਭਿਉਂ ਦਿੰਦੇ ਹਾਂ, ਸਵੇਰ ਨੂੰ ਉੱਪਰੋਂ ਉਹਨਾਂ ਦਾ ਛਿਲਕਾ ਲਾਹ ਕੇ। ਅਤੇ ਗਰਮੀ ਕਰਕੇ ਆਪਾਂ ਇਸ ਲਈ ਡਰਾਈ ਫਰੂਟਸ ਵਿੱਚ ਕੋਈ ਨਹੀਂ ਪਾਇਆ, ਪਰ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।